ਇੱਕ ਦਿਨ ਬਾਲ ਗੋਬਿੰਦ ਰਾਏ ਜੀ ਗੰਗਾ ਦੇ ਕਿਨਾਰੇ ਇਸ ਘਾਟ ਉੱਤੇ ਬਾਲਕਾਂ ਨਾਲ ਖੇਡ ਰਹੇ ਸਨ। ਉਸ ਟਾਈਮ ਫਤਿਹ ਚੰਦ ਮੈਣੀ ਦੀ ਰਾਣੀ ਗੰਗਾ ਕਿਨਾਰੇ ਸੈਰ ਕਰਨ ਆਈ ਹੋਈ ਸੀ। ਜਦੋਂ ਉਸਨੇ ਗੁਰੂ ਸਾਹਿਬ ਜੀ ਵੱਲ ਦੇਖਿਆ ਤਾਂ ਉਸਦੇ ਮਨ ਦੇ ਵਿੱਚ ਆਇਆ ਕਿ ਇੰਨਾ ਸੋਹਣਾ ਬਾਲਕ, ਕਾਸ਼ ਇਸ ਬਾਲਕ ਵਰਗਾ ਪੁੱਤਰ ਮੇਰੇ ਘਰ ਵੀ ਹੋਵੇ ਤਾਂ ਮੈਂ ਵਡਭਾਗਣ ਹੋਵਾਂ। ਰਾਣੀ ਦੇ ਘਰ ਕੋਈ ਸੰਤਾਨ ਨਹੀਂ ਸੀ, ਜਿਸ ਕਰਕੇ ਉਸਦੇ ਮਨ ਦੇ ਵਿੱਚ ਸੰਤਾਨ ਦੀ ਲਾਲਸਾ ਸੀ ਅਤੇ ਪੰਡਤ ਸ਼ਿਵਦੱਤ ਦੀ ਵਾਰਤਾ ਸੁਣ ਕੇ ਸਭ ਦੀ ਸ਼ਰਧਾ ਗੁਰੂ ਸਾਹਿਬ ਜੀ ਨਾਲ ਜੁੜੀ ਹੋਈ ਸੀ, ਕਿਉਂਕਿ ਪੰਡਤ ਸ਼ਿਵਦੱਤ ਨੂੰ ਗੁਰੂ ਸਾਹਿਬ ਜੀ ਨੇ ਰਾਮ ਰੂਪ ਦੇ ਵਿੱਚ ਦਰਸ਼ਨ ਦਿੱਤੇ ਸਨ। ਉਹ ਵਾਰਤਾ ਇਸ ਤਰ੍ਹਾਂ ਸੀ ਕਿ ਪੰਡਤ ਸ਼ਿਵਦੱਤ ਜੋ ਸ਼੍ਰੀ ਰਾਮ ਦਾ ਉਪਾਸ਼ਕ ਸੀ, ਉਹਨਾਂ ਦੀ ਪੂਜਾ ਕਰਦਾ ਸੀ ਤੇ ਕਈ-ਕਈ ਘੰਟੇ ਰਾਮ ਰਾਮ ਜਪਦਾ ਸਮਾਧੀ ਲਾ ਕੇ ਬੈਠਾ ਰਹਿੰਦਾ ਸੀ। ਉਹ ਬਿਰਧ ਹੋ ਚੁੱਕਿਆ ਸੀ, ਪਰ ਹਜੇ ਤੱਕ ਉਸ ਨੂੰ ਰਾਮ ਦੇ ਦਰਸ਼ਨ ਨਹੀਂ ਹੋਏ ਸਨ। ਪਰ ਇੱਕ ਦਿਨ ਸ੍ਰੀ Guru gobind singh ji ਆਪਣੇ ਬਾਲਕ ਸਾਥੀਆਂ ਨਾਲ ਗੰਗਾ ਦੇ ਕਿਨਾਰੇ ਖੇਡ ਰਹੇ ਸਨ। ਪੰਡਤ ਸ਼ਿਵਦੱਤ ਸਤਿਗੁਰੂ ਜੀ ਵੱਲ ਦੇਖ ਰਿਹਾ ਸੀ ਅਤੇ ਇਹ ਵੀ ਜਾਣਦਾ ਸੀ ਕਿ ਲੋਕ ਇਹਨਾਂ ਨੂੰ ਪਰਮੇਸ਼ਰ ਦਾ ਅਵਤਾਰ ਮੰਨਦੇ ਹਨ। ਪੰਡਤ ਜੀ ਨੇ ਮਨ ਦੇ ਵਿੱਚ ਪ੍ਰਣ ਕਰ ਲਿਆ ਕਿ ਜੇਕਰ ਇਹ ਪੂਰਨ ਅਵਤਾਰ ਹਨ ਤਾਂ ਮੈਨੂੰ ਸ੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਤਾਂ ਮੈਂ ਇਹਨਾਂ ਨੂੰ ਸੱਚਾ ਅਵਤਾਰ ਮੰਨਾਂਗਾ ਅਤੇ ਅੱਗੇ ਤੋਂ ਇਹਨਾਂ ਦੀ ਪੂਜਾ ਕਰਿਆ ਕਰਾਂਗਾ। ਪੰਡਤ ਸ਼ਿਵਦੱਤ ਰਾਮ ਰਾਮ ਜਪਦਾ ਉਸ ਦਿਨ ਵੀ ਸਮਾਧੀ ਲਾ ਕੇ ਸਿਮਰਨ ਕਰਨ ਲੱਗ ਪਿਆ ਅਤੇ ਬਾਲਕਾਂ ਨਾਲ ਖੇਡਦੇ ਖੇਡਦੇ ਗੁਰੂ ਸਾਹਿਬ ਜੀ ਪੰਡਤ ਦੇ ਮੂਹਰੇ ਜਾ ਕੇ ਖੜ੍ਹੇ ਹੋ ਗਏ। ਉਸ ਟਾਈਮ ਪੰਡਤ ਸ਼ਿਵਦੱਤ ਸਮਾਧੀ ਦੇ ਵਿੱਚ ਬੈਠਾ ਹੋਇਆ ਸੀ ਅਤੇ ਉਸ ਨੂੰ ਇਉਂ ਅਨੁਭਵ ਹੋਇਆ ਕਿ ਜਿਵੇਂ ਸਾਕਸ਼ਾਤ ਸ੍ਰੀ ਰਾਮਚੰਦਰ ਜੀ ਉਹਨਾਂ ਦੇ ਸਾਹਮਣੇ ਖੜ੍ਹੇ ਹੋਣ। ਅਤੇ ਜਦੋਂ ਪੰਡਤ ਸ਼ਿਵਦੱਤ ਨੇ ਸਮਾਧੀ ਤੋਂ ਅੱਖਾਂ ਖੋਲ੍ਹੀਆਂ ਤਾਂ ਗੁਰੂ ਸਾਹਿਬ ਜੀ ਉਹਨਾਂ ਸਾਹਮਣੇ ਖੜ੍ਹੇ ਹੱਸ ਰਹੇ ਸਨ। ਪੰਡਤ ਉਸੇ ਵੇਲੇ ਹੀ ਉੱਠਿਆ ਅਤੇ ਉਸਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖ ਦਿੱਤਾ ਅਤੇ ਇਹ ਗੱਲ ਸਾਰੇ ਸ਼ਹਿਰ ਦੇ ਵਿੱਚ ਫੈਲ ਗਈ ਕਿ ਗੁਰੂ ਸਾਹਿਬ ਜੀ ਨੇ ਪੰਡਤ ਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਹਨ ਅਤੇ ਸ਼ਿਵਦੱਤ ਉਹਨਾਂ ਦਾ ਭਗਤ ਬਣ ਗਿਆ ਹੈ। ਇਸ ਕਰਕੇ ਹਰ ਇੱਕ ਲੋੜ ਵਾਲੇ ਨੂੰ ਇਹੀ ਇੱਛਾ ਲੱਗੀ ਰਹਿੰਦੀ ਸੀ ਕਿ ਸਮਾਂ ਮਿਲੇ ਤਾਂ ਮੈਂ ਗੁਰੂ ਸਾਹਿਬ ਜੀ ਤੋਂ ਮੰਗੀਆਂ ਮੁਰਾਦਾਂ ਪਾਵਾਂ। ਤੇ ਇਹਨਾਂ ਵਿੱਚੋਂ ਹੀ ਇੱਕ ਇੱਛਾ ਫਤਿਹ ਚੰਦ ਮੈਣੀ ਦੀ ਰਾਣੀ ਦੀ ਵੀ ਸੀ। ਇਸ ਦੇ ਘਰ ਸਭ ਪਦਾਰਥ ਹੁੰਦਿਆਂ ਵੀ ਇੱਕ ਬਾਲਕ ਦੀ ਘਾਟ ਸੀ। ਉਸ ਨੂੰ ਆਪਣੇ ਮਹਿਲਾਂ ਦਾ ਵਿਹੜਾ ਸੱਖਣਾ ਸੱਖਣਾ ਜਾਪਦਾ ਸੀ। ਪੰਡਤ ਸ਼ਿਵਦੱਤ ਦੀ ਦਰਸ਼ਨ ਪ੍ਰੀਖਿਆ ਵਾਲੀ ਗੱਲ ਸੁਣ ਕੇ ਇਹ ਦੋਵੇਂ ਪਤੀ ਪਤਨੀ ਗੁਰੂ ਸਾਹਿਬ ਜੀ ਦੇ ਪੱਕੇ ਸ਼ਰਧਾਲੂ ਹੋ ਗਏ ਸਨ ਤੇ ਦਿਨ ਰਾਤ ਸਤਿਗੁਰੂ ਜੀ ਨੂੰ ਯਾਦ ਕਰਦੇ ਰਹਿੰਦੇ ਸਨ। ਇਹਨਾਂ ਨੇ ਪੰਡਤ ਸ਼ਿਵਦੱਤ ਨੂੰ ਵੀ ਬਹੁਤ ਬੇਨਤੀਆਂ ਕੀਤੀਆਂ ਕਿ ਪੰਡਤ ਜੀ, ਤੁਸੀਂ ਹੀ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਸਾਨੂੰ ਪੁੱਤਰ ਦਾ ਵਰ ਦਿਵਾਓ। ਪਰ ਸ਼ਿਵਦੱਤ ਇਹਨਾਂ ਨੂੰ ਧੀਰਜ ਦਿੰਦਾ ਤੇ ਕਹਿੰਦਾ ਕਿ ਉਹ ਸਭ ਦੇ ਦਿਲ ਦੀਆਂ ਜਾਣਦੇ ਹਨ, ਤੁਸੀਂ ਪ੍ਰੇਮ ਨਾਲ ਘਰ ਹੀ ਬੈਠ ਕੇ ਉਹਨਾਂ ਨੂੰ ਯਾਦ ਕਰਿਆ ਕਰੋ, ਉਹ ਆਪਣੇ ਆਪ ਪ੍ਰੇਮ ਵਸ ਹੋ ਕੇ ਤੁਹਾਡੇ ਘਰ ਆਉਣਗੇ। ਇੱਕ ਦਿਨ ਇਸੇ ਤਰ੍ਹਾਂ ਹੀ ਹੋਇਆ। ਸ਼ਿਵਦੱਤ ਦੀ ਗੱਲ ਮੰਨ ਕੇ ਰਾਜਾ ਤੇ ਰਾਣੀ ਦਿਨ ਰਾਤ ਗੁਰੂ ਸਾਹਿਬ ਜੀ ਨੂੰ ਯਾਦ ਕਰਨ ਲੱਗੇ ਅਤੇ ਕੁਝ ਦਿਨਾਂ ਬਾਅਦ ਬਾਲ ਸ੍ਰੀ Guru gobind singh ji ਮਹਾਰਾਜ ਬਾਲਕਾਂ ਨਾਲ ਖੇਡਦੇ ਖੇਡਦੇ ਰਾਣੀ ਮੈਣੀ ਦੇ ਘਰ ਚਲੇ ਗਏ ਅਤੇ ਅੱਗੇ ਰਾਣੀ ਮੈਣੀ ਇਕਾਂਤ ਵਿੱਚ ਸਮਾਧੀ ਲਾ ਕੇ ਆਪ ਜੀ ਨੂੰ ਯਾਦ ਕਰ ਰਹੀ ਸੀ।
ਅਤੇ ਗੁਰੂ ਸਾਹਿਬ ਜੀ ਹੌਲੀ ਕੁ ਦਿਨੇ ਰਾਣੀ ਦੀ ਗੋਦੀ ਵਿੱਚ ਜਾ ਕੇ ਬੈਠ ਗਏ ਅਤੇ ਪਿਆਰ ਨਾਲ ਮਾਂ ਜੀ ਮਾਂ ਜੀ ਕਹਿਣ ਲੱਗ ਪਏ। ਇਹ ਪਿਆਰੀ ਆਵਾਜ਼ ਸੁਣ ਕੇ ਰਾਣੀ ਨੇ ਅੱਖਾਂ ਖੋਲ੍ਹ ਲਈਆਂ ਅਤੇ ਗੁਰੂ ਸਾਹਿਬ ਜੀ ਨੂੰ ਗੋਦੀ ਵਿੱਚ ਬੈਠਾ ਦੇਖ ਕੇ ਬੜੀ ਪ੍ਰਸੰਨ ਹੋਈ। ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ, ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ, ਸੋ ਮੇਰੇ ਵਰਗਾ ਮੈਂ ਹੀ ਹਾਂ, ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਰਾਣੀ ਮੈਣੀ ਨੇ ਆਪ ਜੀ ਦੇ ਇਹ ਪਿਆਰੇ ਬਚਨ ਸੁਣ ਕੇ ਆਪ ਜੀ ਨਾਲ ਬਹੁਤ ਪਿਆਰ ਕੀਤਾ ਅਤੇ ਆਪ ਜੀ ਤੇ ਆਪ ਜੀ ਦੇ ਸਾਥੀ ਬਾਲਕਾਂ ਵਾਸਤੇ ਨੌਕਰ ਨੂੰ ਮਠਿਆਈਆਂ ਲਿਆਉਣ ਵਾਸਤੇ ਕਿਹਾ। ਪਰ ਗੁਰੂ ਸਾਹਿਬ ਜੀ ਨੇ ਪਿਆਰ ਨਾਲ ਕਿਹਾ, ਮਾਤਾ ਜੀ, ਅਸੀਂ ਖੇਡਦੇ ਆਏ ਹਾਂ, ਸਾਨੂੰ ਭੁੱਖ ਲੱਗੀ ਹੈ, ਜੋ ਕੁਛ ਘਰ ਵਿੱਚ ਹੈ ਸੋ ਦੇ ਦਿਓ। ਮਾਤਾ ਮੈਣੀ ਜੀ ਨੂੰ ਆਪ ਜੀ ਦੇ ਬਚਨਾਂ ਤੇ ਬੜੀ ਸ਼ਰਧਾ ਹੋ ਗਈ ਸੀ। ਇਸ ਵਾਸਤੇ ਉਸੇ ਵੇਲੇ ਰਾਣੀ ਮੈਣੀ ਨੇ ਛੋਲਿਆਂ ਦੀਆਂ ਘੁੰਗਣੀਆਂ ਜੋ ਘਰ ਵਿੱਚ ਤਿਆਰ ਸਨ ਲਿਆਂਦੀਆਂ ਅਤੇ ਸਭ ਬਾਲਕਾਂ ਤੇ ਗੁਰੂ ਸਾਹਿਬ ਜੀ ਨੂੰ ਛਕਾ ਦਿੱਤੀਆਂ। ਅਤੇ ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਦੂਸਰੇ ਤੀਸਰੇ ਦਿਨ ਬਾਲਕਾਂ ਨਾਲ ਰਾਣੀ ਮੈਣੀ ਦੇ ਘਰ ਜਾ ਕੇ ਖੇਡਿਆ ਕਰਦੇ ਅਤੇ ਉਸ ਦੇ ਬਗੀਚੇ ਵਿੱਚ ਨਿੱਕੇ ਨਿੱਕੇ ਬੂਟੇ ਲਾਉਂਦੇ ਰਹਿੰਦੇ। ਅਤੇ ਰਾਜਾ ਫਤਿਹ ਚੰਦ ਨੇ ਆਪ ਜੀ ਦੇ ਸਤਿਕਾਰ ਦੇ ਵਿੱਚ ਇਹ ਆਪਣਾ ਮਕਾਨ ਹੀ ਗੁਰੂ ਸਾਹਿਬ ਜੀ ਨੂੰ ਭੇਟਾ ਕਰ ਦਿੱਤਾ, ਜੋ ਗੁਰਦੁਆਰਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ ਅਤੇ ਇੱਥੇ ਹੁਣ ਤੱਕ ਸੰਗਤਾਂ ਨੂੰ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਅਨੰਦਪੁਰ ਸਾਹਿਬ ਨੂੰ ਜਾਣ ਸਮੇਂ ਆਪ ਜੀ ਨੇ ਯਾਦਗਾਰ ਦੇ ਤੌਰ ਤੇ ਰਾਣੀ ਮੈਣੀ ਨੂੰ ਆਪਣੇ ਪੈਰਾਂ ਦੇ ਮੌਜੇ, ਆਪਣੀ ਤਸਵੀਰ ਤੇ ਇੱਕ ਕਟਾਰ ਵੀ ਦੇ ਕੇ ਗਏ ਸਨ, ਜੋ ਅੱਜ ਤੱਕ ਗੁਰਦੁਆਰਾ ਮੈਣੀ ਸੰਗਤ ਵਿੱਚ ਸੁਸ਼ੋਭਿਤ ਹਨ ਤੇ ਯਾਤਰੂਆਂ ਨੂੰ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ। ਸੋ ਇਸ ਤਰ੍ਹਾਂ ਸ੍ਰੀ Guru gobind singh ji ਮਹਾਰਾਜ ਨੇ ਰਾਣੀ ਮੈਣੀ ਦੇ ਮਨ ਦੀ ਇੱਛਾ ਉਸ ਦਾ ਪੁੱਤਰ ਬਣ ਕੇ ਪੂਰੀ ਕੀਤੀ। ਗੁਰੂ ਜੀ ਦੇ ਚਰਨਾਂ ਵਿੱਚ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ ਅਤੇ ਸਾਨੂੰ ਵੀ ਗੁਰੂ ਸਾਹਿਬ ਜੀ ਤੇ ਭਰੋਸਾ ਰੱਖ ਕੇ ਤੁਰਨਾ ਚਾਹੀਦਾ ਹੈ ਅਤੇ ਆਪਣੇ ਕੰਮ ਕਰਨੇ ਚਾਹੀਦੇ ਹਨ। ਸੋ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨੋਟੀਫਿਕੇਸ਼ਨ ਬੈਲ ਔਨ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਪਹਿਲਾਂ ਮਿਲ ਸਕੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।